ਹੁਣ ਪੋਜੀਸ਼ਨ ਜੋ ਪੰਜਾਬ 'ਚ ਬਣੀ ਹੈ ਵੀ ਲੋਕ ਸੋਚ ਸਮਝਣ ਲੱਗੇ ਨੇ ਕਿ there has to be a change। ਇੱਕ ਤਾਂ ਇਹ ਗਵਰਨਮੈਂਟ ਨੂੰ ਤਾਂ ਤੁਸੀਂ ਰਾਈਟ ਆਫ ਹੀ ਕਰਦੇ ਹੋ ਨਾ, ਇਹਨਾਂ ਦਾ ਤਾਂ ਪੱਲੇ ਕੁਝ ਨਹੀਂ ਰਿਹਾ। ਲੇਕਿਨ ਅਦਰਵਾਈਜ਼ ਲੋਕ ਸੋਚਣ ਲੱਗੇ ਨੇ ਕਿ ਕਿਹੜੀ government, can it be Congress, can it be BJP, can it be some Akali Dal ਜਾਂ ਇਹ ਚੀਜ਼ਾਂ। ਤੋਂ ਸਾਡੇ ਜ਼ਿੰਮੇਵਾਰੀ ਬਣਦੀ ਹੈ ਟੂ ਐਕਸਪਲੇਨ ਟੂ them ਕਿ ਅਸੀਂ ਕੀ ਕਰ ਰਹੇ ਹਾਂ for Punjab and the country। ਉਹ ਆਪਣੀ ਗੱਲ ਕਰਨ। ਮੈਂ ਸਮਝਦਾ ਹਾਂ very clearly that India is under a best leadership ਜਿਹੜੀ ਹੈ ਇਸ ਵੇਲੇ, which has got a national image. The Prime Minister ਦਾ ਅੱਜ image ਕਿਸੇ ਪ੍ਰਾਈਮ ਮਿਨਿਸਟਰ ਦਾ ਪਹਿਲਾਂ ਨਹੀਂ ਸੀ, ਪੰਡਿਤ ਜੀ ਤੋਂ ਲੈ ਕੇ ਅੱਜ ਤੱਕ। He has got the best image internationally. Nationally ਜੋ ਇਹਦੇ ਪਾਲਿਸੀਜ਼ ਨੇ, economic policies, best ever. And ਅੱਜ I feel ਆਪਣੇ ਪੰਜਾਬ ਲਈ ਔਰ ਮੋਰ ਦੈਨ that ਆਪਣੇ ਮੁਲਕ ਲਈ ਅੱਜ ਬੀਜੇਪੀ ਦੀ ਗਵਰਨਮੈਂਟ ਹੋਣੀ ਬਹੁਤ ਜ਼ਰੂਰੀ ਹੈ।
ਕਿਸੇ ਵੇਲੇ ਕੱਟੜ ਵਿਰੋਧੀ ਰਹੇ ਤੇ ਉਹਦੀ ਨਾ, ਕਿਉਂਕਿ ਅਕਾਲੀਦਲ ਨਾਲ ਲੜ ਕੇ, ਬੀਜੇਪੀ ਲੜ ਕੇ ਉਹਨਾਂ ਲੜ ਰਹੀ ਹੈ, ਪਰ ਅੱਜ ਜਿਹੜਾ ਕਾਫੀ ਜਿਹੜਾ ਮਾਹੌਲ ਦੇਖਣ ਨੂੰ ਮਿਲ ਰਿਹਾ ਕਿ ਚੇਂਜ ਹੋ ਰਿਹਾ, ਕੀ ਲੱਗਦਾ ਕਿ 2027 ਦੇ ਵਿੱਚ ਬੀਜੇਪੀ ਆਪਦਾ ਪੂਰਾ ਅਸਤਮ
I hope so, I hope so. ਮੈਂ ਤਾਂ ਤੁਹਾਡੇ ਪ੍ਰੈਸ ਪਹਿਲਾਂ ਗਿਆ ਹੈ to say that we can talk, think of a alliance. ਲੇਕਿਨ ਜੇ ਜੂਨ ਹੋਏ ਹੋ ਗਏ 2 ਮਹੀਨੇ, ਜਿਉਂ ਜਿਉਂ ਟਾਈਮ ਲੱਗ ਰਿਹਾ ਹੈ, ਤਿਉਂ ਤਿਉਂ ਅਸੀਂ ਦੇਖ ਰਹੇ ਹਾਂ BJP is gaining ground, ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ। ਅੱਜ ਵੀ ਮੈਂ ਪੁੱਛਿਆ ਸੀ ਪ੍ਰਧਾਨ ਜੀ ਨੂੰ ਕਿ ਇਹ ਮੋਗੇ ਦੇ ਨੇ ਪ੍ਰਧਾਨ ਜੀ, ਇਹ ਦੱਸ ਰਹੇ ਸੀ ਉਹਨਾਂ ਨੂੰ ਕਿ ਜੋ ਹਾਲਾਤ ਪਹਿਲਾਂ ਸੀ ਉਹ ਬਿਲਕੁਲ ਚੇਂਜ ਹੋ ਗਏ। People are receiving them in villages, ਆਪਣੇ ਝੰਡੇ ਲਾ ਰਹੇ ਨੇ, ਆਪਣਾ ਸਭ ਕੁਝ ਕਰ ਰਹੇ ਨੇ। ਇਹ ਪੋਜੀਸ਼ਨ।
ਸਰ, ਪੰਜਾਬ ਸਰਕਾਰ ਦੀ ਡਰੱਗ ਦੇ ਮੁਹਿੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
Drug enforcement at the moment, there's hardly ਕੋਈ ਡਰੱਗ ਐਨਫੋਰਸਮੈਂਟ ਨਹੀਂ ਹੈ। ਜਿਸ ਤਰੀਕੇ ਦੇ ਡਰੱਗਸ ਆ ਰਹੇ ਨੇ ਫਰੋਮ ਪਾਕਿਸਤਾਨ ਜਾਂ ਜਿੱਥੋਂ ਮਰਜ਼ੀ ਕਹਿ ਲਓ, it is ਆਪਣੇ ਪੰਜਾਬ ਨੂੰ ਖਰਾਬ ਕਰਨ ਦੀ ਗੱਲ ਹੈ। ਇੱਕ ਤਾਂ they want disturb Punjab. ਜਿੰਨਾ ਪੰਜਾਬ ਡਿਸਟਰਬ ਹੋਊਗਾ, ਕਮਜ਼ੋਰ ਹੋਊਗਾ, ਓਨਾ ਪਾਕਿਸਤਾਨ ਆਪਣੇ ਆਪ ਨੂੰ ਸੁਰੱਖਿਅਤ ਸਮਝੂ, ਕਿਉਂਕਿ 8% ਤਾਂ ਫੌਜੀ ਸਾਡੇ ਪੰਜਾਬੀ ਦੇ ਨੇ। ਸਾਰੇ ਜਿਹੜੇ ਸਾਡੇ 600 ਕਿਲੋਮੀਟਰ ਲੰਬਾ ਬੈਲਟ ਹੈ from Jammu down to Fazilka, ਉਹ ਸਾਰਾ ਖਰਾਬ ਕਰ ਦੇਣਗੇ। ਅਗਰ ਨੌਜਵਾਨਾਂ ਨੂੰ ਖਤਮ ਕਰ ਦੇਣਗੇ, ਜਿਹੜੇ ਉਰੇ ਰਹਿਣਗੇ ਉਹ ਖਰਾਬ ਹੋ ਜਾਣਗੇ, ਜਿਹੜੇ ਫੌਜ 'ਚ ਜਾਣਗੇ ਉਹ ਖਰਾਬ ਹੋ ਜਾਣਗੇ। ਕਿਆ ਫਾਇਦਾ ਹੈ? We have to fight against
it. ਸੈਂਟਰਾਂ ਦੇ ਵਿੱਚ
ਕੋਈ ਸਮਝੌਤਾ ਤੁਹਾਡਾ ਕਿਸੇ ਪਾਰਟੀ ਨਾਲ ਹੋਏਗਾ ਬੀਜੇਪੀ ਦਾ?
ਨਹੀਂ, ਦੇਖੋ, ਉਹ ਗੱਲ ਹੁੰਦੀਆਂ ਨੇ ਨੀਅਰ ਦੀ ਇਵੈਂਟ। ਇਵੈਂਟ ਤਾਂ ਹਾਲੇ 2027 ਚ ਹੋਣਾ ਹੈ, ਜਿਹੜੀ ਇਲੈਕਸ਼ਨ ਹੋਣੀ ਹੈ। ਲੇਕਿਨ ਅੱਜ ਜੋ ਮੇਰੇ ਖਿਆਲਾਤ ਪਹਿਲਾਂ 3 ਮਹੀਨੇ ਪਹਿਲਾਂ ਸੀ, ਉਹ ਨਹੀਂ ਹੈ। I think BJP is making very good progress and ਹਾਲੇ 1.5 ਸਾਲ ਪਿਆ। Let us hope ਕਿ ਇਸ ਪ੍ਰੋਗਰੈਸ ਕ੍ਰਿਸਟੀਫਾਈ ਹੋਰ, ਫਰਕਟੀਫਾਈ ਹੋਰ ਹੋ ਜੂ ਔਰ ਬੀਜੇਪੀ ਤਕੜੀ ਆਪਣੇ ਤੌਰ ਤੇ ਨਿਕਲੇ। I think people, ਦੇਖੋ ਲੋਕ ਕੀ ਚਾਹੁੰਦੇ ਨੇ। ਲੋਕ ਵਾਂਟ ਡਿਵੈਲਪਮੈਂਟ, ਲੋਕ ਵਾਂਟ ਗੈਂਗਸਟਰਿਜ਼ਮ ਟੂ ਫਿਨਿਸ਼, ਲੋਕ ਡਰੱਗ ਖਤਮ ਕਰਨਾ ਚਾਹੁੰਦੇ ਨੇ। Who can prove it? This BJP ਹੈ can prove it. ਇਹ ਤਾਂ ਨਹੀਂ ਪ੍ਰੂਵ ਕਰ ਸਕਦੇ ਜਿਹੜੇ ਹੁਣ ਬੈਠੇ ਨੇ, ਇਹ ਤਾਂ ਸਮਾਂ ਇਹਨੂੰ ਵਧਾ ਰਹੇ ਨੇ।
ਅਕਾਲੀ ਦਲ ਦੇ ਟਾਈਮ ਕੁਛ ਵੀ ਨਹੀਂ ਹੋਇਆ। ਮੈਂ ਲਿਆਇਆ ਸੀ ਉਥੋਂ ਹਰਪ੍ਰੀਤ ਸਿੱਧੂ ਨੂੰ ਫਰੋਮ ਨਕਸਲ ਏਰੀਆਜ਼, ਉਹ ਛੱਤੀਸਗੜ੍ਹ ਵਿੱਚ ਉਹਦੀ ਡਿਊਟੀ ਸੀ। ਉਹਨੂੰ ਲਿਆ ਕੇ ਉਰੇ ਮੈਂ ਡਰੱਗ ਇੰਚਾਰਜ ਦਾ ਬਣਾਇਆ। 1 ਲੱਖ ਬੰਦਾ ਅਸੀਂ ਜੇਲ੍ਹ ਪਾਇਆ ਸੀ ਡਰੱਗ ਦੇ ਸੰਬੰਧ ਵਿੱਚ। ਐਂਡ ਸਮਾਂ ਜੇਲ੍ਹ ਵਾਲੇ ਔਖੇ ਹੋ ਗਏ ਕਿ ਸਾਡੇ ਕੋਲ ਜਗ੍ਹਾ ਨਹੀਂ। ਤਾਂ ਮੈਂ ਉਦੋਂ ਕਿਹਾ ਸੀ ਕਿ ਅਗਰ ਨਹੀਂ, ਇਹਨਾਂ ਨੂੰ ਤਾਂ ਛੱਡਣਾ ਨਹੀਂ, ਜਿਹੜੇ ਕੋਈ ਜੇਬ ਕਤਰੇ ਨੇ ਵਗੈਰਾ, ਉਹਨਾਂ ਨੂੰ ਛੱਡ ਦਿਓ। That is all to do. ਹੋਰ ਕੀ ਕਰ ਸਕਦੇ?
ਪੰਜਾਬ ਸਰਕਾਰ ਕਈ
ਤਰਨਤਾਰਨ ਸੀਟ ਦੀ ਗੱਲ ਕਰੀਏ ਤਾਂ ਸੰਦੀਪ ਸਿੰਘ, ਜਿਹੜਾ ਕਿ ਸ਼ਿਵ ਸੈਨਾ ਦੇ ਆਗੂ ਦਾ ਕਾਤਲ ਹੈ, ਉਸਨੇ ਭਰਾ ਨੂੰ ਜਿਮਨੀ ਚੋਣਾਂ 'ਚ ਉਤਾਰਿਆ ਵਾਰਿਸ ਪੰਜਾਬ ਜਥੇਬੰਦੀ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੀ ਸਿਆਸਤ ਨੂੰ?
ਦੇਖੋ, this is it's a complete law and order system ਤਾਂ ਰਹੀ ਨਹੀਂ ਨਾ। ਤੁਸੀਂ ਕਿਹੜੇ ਕਿਹੜੇ ਕਿਹੜੇ, ਕੋਈ ਦਿਨ ਲੰਘਦਾ ਜਿੱਥੇ ਗੋਲੀ ਨਹੀਂ ਚੱਲਦੀ, ਕਿਤੇ ਮਰ ਜਾਂਦੇ ਨੇ। ਮੂਸੇਵਾਲਾ ਤਾਂ ਤੁਹਾਡੇ ਉਰੇ ਦੇ ਜ਼ਿਲ੍ਹੇ, ਨੀਅਰ ਏਰੀਆ ਦਾ, ਹੋਰ ਮਾਰਤਾ, ਕਿਸੇ ਹੋਰ ਨੂੰ ਮਾਰਤਾ ਕਿਸੇ। It is just going out of control ਔਰ ਇਹਨਾਂ ਦੇ ਵੱਸ ਦੀ ਗੱਲ ਨਹੀਂ।
ਸਰ, ਪੰਜਾਬ ਸਰਕਾਰ ਕਈ ਮਹਿਕਮਿਆਂ ਨੂੰ ਤਾਲਾ ਲਾਉਣ ਲੱਗੀ ਹੈ, ਉਹ ਕਿਸ ਤਰ੍ਹਾਂ ਦੇਖਦੇ ਹੋ?
ਕੀ ਚੀਜ਼?
ਜਿਵੇਂ ਡੀਡੀਏ ਦਫ਼ਤਰ ਨੂੰ ਤਾਲਾ ਲਾ ਕੇ
ਪੰਜਾਬ ਸਰਕਾਰ ਕਈ ਮਹਿਕਮਿਆਂ ਨੂੰ ਕਹਿ ਰਹੀ ਹੈ ਅਸੀਂ ਤਾਲੇ ਲਗਾ ਦਾਂਗੇ, ਲੋੜ ਨਹੀਂ ਕਿ ਘਰਾਂ ਘਰਾਂ 'ਚ ਜਾ ਕੇ ਲੋਕਾਂ ਦੇ ਕੰਮ ਹੋਣਗੇ।
ਕੀ ਨੇ ਕਿਹਾ ਪੰਜਾਬ?
ਬੋਰਡ ਦੀਆਂ ਜ਼ਮੀਨਾਂ ਨੂੰ ਵੀ ਵੇਚਣ ਜਾ ਰਹੀ ਹੈ ਪੰਜਾਬ ਸਰਕਾਰ।
ਨਹੀਂ, ਉਹਨਾਂ ਨੇ ਤਾਂ ਹੁਣ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਦਾ ਕਹਿਤਾ। ਜਦੋਂ ਮੈਂ ਗੁਰੂ ਨਾਨਕ ਵੈਟਰਨਰੀ ਯੂਨੀਵਰਸਿਟੀ ਬਣਾਈ ਸੀ, ਐਗਰੀਕਲਚਰ ਦੀ ਜ਼ਮੀਨ ਅਸੀਂ ਲਿੱਤੀ ਸੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਔਰ ਉਦੋਂ ਮੇਰੇ ਕੰਪਲੇਂਟ ਆਈ ਸੀ ਯੂਨੀਵਰਸਿਟੀ ਵੱਲੋਂ, ਵਾਈਸ ਚਾਂਸਲਰ ਵੱਲੋਂ, ਕਿ ਤੁਸੀਂ ਸਾਡੇ ਜਿਹੜੇ ਰਿਸਰਚ ਦੇ ਖੇਤ ਹੈ ਤੁਸੀਂ ਉਹ ਘੱਟ ਹੋ ਜਾਣਗੇ, ਸਾਡੀ ਰਿਸਰਚ ਨਹੀਂ ਹੋਣੀ। ਮੈਂ ਕਿਹਾ ਫਿਰ ਮੈਨੂੰ ਦੱਸੋ ਕਿ ਮੈਂ ਵੈਟਰਨਰੀ ਸਾਇੰਸ ਐਗਰੀਕਲਚਰ ਦਾ ਹਿੱਸਾ ਨਹੀਂ ਹੈ? ਡੰਗਰ ਨੇ, ਹਰ ਬੰਦੇ ਦੇ ਘਰ 'ਚ ਡੰਗਰ ਰੱਖੇ ਹੋਏ ਨੇ, ਉਹਨਾਂ ਦੇ ਵਾਸਤੇ ਕੀ ਹੈ? ਫਿਰ ਮੈਂ ਕਿਹਾ ਨਹੀਂ, ਤੁਹਾਨੂੰ ਜ਼ਮੀਨ ਦੇਣੀ ਪਊ, ਤਾਂ ਅਸੀਂ ਬਣਾਤਾ। ਹੁਣ ਇਹ ਕਹਿ ਰਹੇ ਨੇ ਕਿ ਪਤਾ ਨਹੀਂ 1800 ਏਕੜ ਐਗਰੀਕਲਚਰ ਯੂਨੀਵਰਸਿਟੀ ਜ਼ਮੀਨ ਵੇਚ ਦਿਓ। Why should you sell it ਅਗਰ ਤੁਸੀਂ ਨਹੀਂ ਚਲਾ ਸਕਦੇ? When you have a permission to raise funds, ਅੱਜ ਇਹਨਾਂ ਨੇ, they have got permission to raise 2.5 of the GSDP. ਇਹ ਰੇਜ਼ ਕਰ ਸਕਦੇ ਬੈਂਕਸ ਤੋਂ। Why don't you raise money? Money raise ਕਰ ਲਓ ਤੁਸੀਂ ਉੱਥੋਂ। ਅਗਰ ਤੁਸੀਂ ਉਹਨੂੰ ਖਰਚ ਬੈਠੇ ਹੋ ਤਾਂ ਕਿਉਂ ਖਰਚ ਬੈਠੇ ਹੋ? ਕਿੱਥੇ ਗਿਆ ਪੈਸਾ? You have to from other sources put it in there. ਇਹ ਤਾਂ ਨਹੀਂ ਤਰੀਕਾ ਹੈ ਕਿ ਤੁਸੀਂ ਜ਼ਮੀਨਾਂ ਵੇਚ ਕਦੋਂ ਤਾਂ। ਅਗਰ ਤੁਸੀਂ ਹੋ ਬਿਜ਼ਨਸਮੈਨ ਔਰ ਤੁਹਾਡੇ ਕੋਲ ਚਾਰ ਫਲੈਟ ਨੇ ਘਰ 'ਚ, ਤੁਸੀਂ ਇੱਕ ਵੇਚ ਦਿਓ, ਮੈंने ਪਿਆ ਰੋਟੀ ਖਾਣ ਖਵਾਉਣ ਵਾਸਤੇ ਟੱਬਰ ਨੂੰ, ਫਿਰ ਦੂਜਾ ਵੇਚ ਦਿਓ, ਫਿਰ ਤੀਜਾ, ਚੌਥਾ, ਫਿਰ ਤੁਹਾਡੇ ਕੋਲ ਤਾਂ ਰਹਿਣਾ ਵੀ ਕੁਛ ਨਹੀਂ। ਇਹੀ ਹਾਲ ਹੋ ਰਿਹਾ ਇੱਥੇ। They can't sell government property to pay for revenue expenditure. ਇਹ ਤਾਂ ਬਿਲਕੁਲ ਗਲਤ ਬਾਤ ਹੈ।
ਪੰਜਾਬ ਸਰਕਾਰ ਦੇ ਮੁੱਦੇ ਤੇ ਗੱਲ ਹੋ ਚੁੱਕੀ ਹੈ, ਸਾਰੀ ਪਾਰਟੀਆਂ ਦਾਅਵੇ ਕਰ ਚੁੱਕੀਆਂ ਨੇ, ਡਰੱਗਸ ਤੇ ਕਰ ਚੁੱਕੀਆਂ ਨੇ, ਬੇਅਦਬੀ ਤੇ ਕਰ ਚੁੱਕੀਆਂ ਨੇ। ਹੁਣ ਕਿਹੜਾ ਮੁੱਦਾ ਲੈ ਕੇ ਲੋਕਾਂ ਦੇ ਵਿੱਚ ਜਾਓਗੇ?
ਓਨਲੀ ਡਿਵੈਲਪਮੈਂਟ, EMPLOYMENT, development, ਇਹ ਗੱਲਾਂ ਹੈ ਜਿਹੜੀ ਤੁਹਾਨੂੰ ਕਰਨਾ ਪਊ ਕਿ ਤੁਹਾਡੇ ਬੱਚਿਆਂ ਨੂੰ ਨੌਕਰੀ ਦਵਾਉਣੀ ਹੈ, ਨਹੀਂ ਦਵਾਉਣੀ। ਜਿਹੜੇ ਬੰਦੇ ਬਾਹਰ ਧੱਕੇ ਜਾ ਰਹੇ ਨੇ, ਕਿੰਨੇ ਕੱਢਤੇ ਸਮਾਂ। ਇਹ ਜਿਹੜਾ ਟਰੰਪ ਕਰ ਰਿਹਾ ਹੈ, ਸਾਡੇ ਜਿਹੜਾ ਉਹਨਾਂ ਦਾ, they have got one ਬੜਾ ਬੜਾ ਹਾਈ ਇੰਟੈਂਸਿਟੀ ਪ੍ਰਿਜ਼ਨ ਹੈ ਉਹਨਾਂ ਦਾ ਪੈਨਾਮਾ ਏਰੀਆ ਦੇ ਵਿੱਚ।
ਉੱਥੋਂ ਸਾਡੇ ਮੁੰਡੇ ਔਰ ਕੁੜੀਆਂ ਨੂੰ ਉੱਥੇ ਰੱਖਿਆ, ਬੇੜੀਆਂ ਪਾ ਕੇ ਪੈਰਾਂ ਤੇ ਔਰ ਹੱਥ ਤੇ ਹੱਥਕੜੀਆਂ ਲਾ ਕੇ। ਇਹ ਕੋਈ ਕ੍ਰਿਮੀਨਲ ਨੇ? ਅਗਰ ਉੱਥੇ ਕੰਮ ਕਰਨ ਗਏ ਨੇ, they are criminals? ਇਹ ਤਾਂ ਸਿਸਟਮ ਹੁਣ ਉਹ ਹੋ ਗਿਆ ਕਿ ਲੋਕਾਂ ਨੂੰ ਇੱਥੇ ਕਈ ਲੋਕ ਵਾਪਸ ਆਉਣਾ ਚਾਹੁੰਦੇ ਨੇ ਪੰਜਾਬ, ਪਰ ਉਹ ਦੇਖਦੇ ਨੇ ਜਾਵਾਂਗੇ ਕੀ, ਕਿੱਥੇ ਕਰਾਂਗੇ ਕੀ। ਉਹ ਕਰਨ ਵਾਸਤੇ ਸਾਨੂੰ ਕੋਈ ਸੰਸਥਾ ਬਣਾਉਣੀ ਪੈਣੀ ਹੈ।
ਸਰ,
ਸਰਕਾਰ ਕਹਿੰਦੀ ਹੈ ਵੀ ਦਫ਼ਤਰਾਂ ਦੀ ਲੋੜ ਨਹੀਂ ਹੈਗੀ, ਆਫੀਸਰਾਂ ਦੀ ਲੋੜ ਨਹੀਂ ਤੇ ਆਨਲਾਈਨ ਹੀ ਸਾਰੇ ਕੰਮ ਹੋਣਗੇ। ਜਿਸ ਤਰ੍ਹਾਂ ਆਰਟੀਓ ਦਫ਼ਤਰ ਨੂੰ ਤਾਲਾ ਲਾ ਕੇ ਉਹਨਾਂ ਨੇ ਇਹ ਦਿਖਾਇਆ ਹੈਗਾ ਵੀ
ਫੇਸਲੈਸ ਕਰਤਾ ਹੈ।
ਅਫਸਰਾਂ ਦੀ ਲੋੜ ਨਹੀਂ ਤਾਂ ਤੁਸੀਂ ਉਹਨਾਂ ਨੂੰ ਕਹੋ ਫਿਰ ਅਫਸਰ ਨਹੀਂ ਚਲਾਵੇ, ਇਹ ਚਲਾਊਗਾ? ਇਹਨੇ ਤਾਂ ਹੋਰ ਬੇੜਾ ਗਰਕ ਕਰ ਦੇਣਾ ਸਾਡਾ। ਇਹ ਕੀ ਨਾਮ ਹੈ ਉਹਦਾ ਮੁੱਖ ਮੰਤਰੀ ਦਾ, ਭਗਵੰਤ ਮਾਨ ਦਾ। ਪਹਿਲਾਂ ਹੀ ਬੇੜਾ ਗਰਕ ਹੋ ਗਿਆ ਨਾ। ਉਹ ਸਾਰੇ ਅਫਸਰਾਂ ਦੇ ਤਾਲੇ ਲਾ ਕੇ ਨਾ, ਇਹਨੂੰ ਕਹਿ ਦੋ ਤੂੰ ਚਲਾ ਲੈ ਬਈ ਔਰ ਦੇਖ ਲੈਣਾ।
ਸਰ, ਕੈਪਟਨ ਸਾਹਿਬ ਫਿਰ ਦੁਬਾਰਾ ਬੇਅਦਬੀ, ਜਿਹੜੀ ਬੇਅਦਬੀ ਹੋਈ ਸੀ ਉਹਦੇ ਲਈ ਤੁਸੀਂ ਫਤਵਾ ਫੜ ਕੇ ਸਹੁੰ ਚੁੱਕੀ ਸੀ, ਦੁਬਾਰਾ ਬੀਜੇਪੀ ਫਿਰ ਉਸ ਟਾਰਗੇਟ ਤੇ
ਦੇਖੋ, ਇੱਕ ਗੱਲ ਸੁਣੋ ਤੁਸੀਂ, ਜਿਹੜੀ ਬੇਅਦਬੀ ਦੇ ਚਾਰ ਵਾਕਿਆਤ ਹੋਏ ਨੇ, ਬਹਿਬਲ ਕਲਾਂ, ਕੋਟਕਪੂਰਾ ਵਗੈਰਾ ਫਾਇਰਿੰਗ ਹੋਈਆਂ ਸੀ, ਹਰ ਤੇ ਐਸਆਈਟੀ ਬੈਠੀ ਸੀ, ਸੀਨੀਅਰ ਅਫਸਰਸ, ਰਿਪੋਰਟਸ ਆ ਗਈਆਂ ਨੇ। ਰਿਪੋਰਟਸ ਉਹਨਾਂ ਨੇ ਉਹਦੇ ਦੱਸਿਆ ਕਿ ਕਿਹੜਾ ਬੰਦਾ ਨੇ ਕੀ ਕੀਤਾ ਹੈ ਔਰ ਕਿਹੜਾ ਬੰਦਾ ਉਹਦੇ ਨੇ ਫਾੜਿਆ ਜਾਂ ਕੁਝ ਆਪਣੇ ਪੰਨੇ ਇਮਾਰਤ ਦੇ ਫਾੜੇ ਨੇ, ਉਹ ਸਭ ਕੁਝ ਉਹਨਾਂ ਨੂੰ ਪਤਾ ਹੈ। ਉਹ ਰਿਪੋਰਟਸ ਆਈਆਂ ਨੇ। ਕਿਉਂ ਨਹੀਂ ਇਹ ਕਦਮ ਉਠਾਉਂਦਾ? ਇਹਦੇ ਕੋਲ ਪਈ ਹੈ ਰਿਪੋਰਟ, ਮੇਰੇ ਕੋਲ ਕਾਪੀ ਹੈ, ਉਹਦੇ ਕੋਲ ਨਹੀਂ ਹੈ। ਉਹ ਹੈਜ਼ ਗਾਟ ਅ ਰਿਪੋਰਟ, ਉਹ ਸਭ ਕੁਝ ਉਹ ਕਦਮ ਕਦਮ ਚੱਕੇ ਫਿਰ।
ਸਰ, ਸੰਨੀ ਬਰਾੜ ਦੀ ਗੱਲ ਕਰ ਲਈਏ, 2027 ਵਿੱਚ ਕੀ ਇਹਨੂੰ ਐਮਐਲਏ ਦੇ ਕੈਂਡੀਡੇਟ ਤੌਰ ਤੇ ਅਸੀਂ ਦੇਖ ਸਕਦੇ ਹਾਂ, ਜਿਸ ਤਰ੍ਹਾਂ ਹੁਣ ਇਹਨਾਂ ਦੀ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਲਈ ਗਈ ਹੈ?
ਦੇਖੋ, ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਹੁਣ ਹਾਲੇ ਤਾਂ 27 ਮਹੀਨੇ, 17 ਮਹੀਨੇ ਰਹਿ ਗਏ। Nobody can say today ਕਿ ਕੌਣ ਕੈਂਡੀਡੇਟ ਹੋਊਗਾ। ਮੈਂ ਨਹੀਂ ਕਹਿ ਸਕਦਾ ਕਿ ਚਹਿਲ ਸਾਹਿਬ ਹੋਣਗੇ ਜਾਂ ਮੈਂ ਹੋਊਂਗਾ ਜਾਂ ਕੋਈ ਹੋਊਗਾ। ਇਹ ਤਾਂ ਪੰਜਾਬ ਬੀਜੇਪੀ ਫੈਸਲਾ ਕਰੂਗੀ। ਉਹ ਜਾਣਗੇ ਟੂ ਦਿੱਲੀ। ਜਿਹੜਾ ਇਹਨਾਂ ਦਾ ਸਿਸਟਮ ਹੈ, ਸਿਸਟਮ ਤਾਂ ਹਾਲੇ ਮੈਂ ਵੀ ਨਹੀਂ ਪੂਰਾ ਸਮਝਿਆ। ਸਾਡਾ ਸਿਸਟਮ ਕੁਝ ਹੋਰ ਹੁੰਦਾ ਸੀ ਪਹਿਲਾਂ, ਹੁਣ ਕੁਝ ਹੋਰ ਹੋ ਗਿਆ। ਤੇ ਉੱਥੇ ਜਾਓ ਔਰ ਜਦੋਂ ਜਾਊਗਾ ਤੇ ਉੱਥੇ ਫਿਰ ਉਹ ਫੈਸਲਾ ਕਰਨਗੇ who will fight for.
Sir, ਜਿਸ ਤਰ੍ਹਾਂ ਤੁਹਾਨੂੰ ਸਿਆਸੀ ਗੁਰੂ ਮੰਨਦੇ ਨੇ ਸੰਨੀ ਬਰਾੜ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜੁਆਇਨ ਕਰਾਇਆ ਤੁਸੀਂ ਇਹਨਾਂ ਨੂੰ ਬੀਜੇਪੀ 'ਚ ਔਰ ਆਪਣੇ ਨਾਲ ਹੀ ਫਿਰ ਵਾਪਸ ਹੀ ਕਰਕੇ ਤੇ ਵਾਪਸ ਤੁਹਾਡੇ ਨਾਲ ਹੀ ਫਿਰ ਚੁੱਕੇ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਕੈਸੇ ਦੇਖ ਰਹੇ ਮੈਂ ਤੁਹਾਨੂੰ? ਇੰਨਾ ਹੀ ਫਰਕ ਹੈ ਕਿ ਇਹਨਾਂ ਦੀ ਦਾੜ੍ਹੀ ਹੁਣ ਚਿੱਟੀ ਹੋ ਗਈ। That's all.
ਆਪਣੀ ਹੈਲਪ ਕਰੀ।
97 ਤੋਂ ਲੈ ਕੇ 30 ਸਾਲ ਦਾ
ਸਰਕਾਰ ਨੇ ਨਸ਼ਾ ਛੁਡਾਓ ਜਿਹੜਾ ਯੁੱਧ ਛੇੜਿਆ, ਨਸ਼ਿਆਂ ਵਿਰੁੱਧ ਯੁੱਧ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਲੋਕਾਂ ਦੇ ਘਰ ਢਾਏ ਜਾ ਰਹੇ ਆ।
ਨਸ਼ਾ ਪਾਕਿਸਤਾਨ ਦੀ ਪਾਲਿਸੀ ਕਲੀਅਰ ਹੈ, ਬੜੀ ਕਲੀਅਰ ਹੈ। ਤਾਂ ਹੀ ਮੈਂ ਨਵਜੋਤ ਸਿੱਧੂ ਨਾਲ ਔਖਾ ਹੋਇਆ ਸੀ। ਮੈਂ ਕਿਹਾ ਜਦੋਂ ਭੇਜ ਰਹੇ ਹੋ, ਜਾਣਾ ਚਾਹੁੰਦਾ ਸੀ ਇਮਰਾਨ ਖਾਨ ਦੇ ਉਹਦੇ ਵਾਸਤੇ, ਸਵੈਰਿੰਗ ਇਨ ਵਾਸਤੇ, ਮੈਂ ਕਿਹਾ ਤੂੰ ਨਹੀਂ ਜਾ ਸਕਦਾ। ਮੇਰਾ ਮਿਨਿਸਟਰ ਸੀ ਉਹ, ਚੀਫ ਮਿਨਿਸਟਰ ਨੂੰ ਨਹੀਂ ਦੱਸਿਆ ਉਹਨੇ, ਆਪਣੇ ਆਪ ਤੁਰ ਪਿਆ। ਮੈਂ ਜਦ ਵਾਪਸ ਔਰ ਉੱਥੇ ਜਾ ਕੇ ਉਹਦਾ ਤਾਂ ਜੋ ਸਵੈਰਿੰਗ ਇਨ ਹੋਣੀ ਸੀ, ਹੋਣੀ ਸੀ। ਜਿਹੜਾ ਬੰਦਾ ਆਰਮੀ ਦਾ ਚੀਫ ਹੈ ਜੋ ਰੋਜ਼ ਗੋਲੀਆਂ ਚਲਾ ਕੇ ਸਾਡੇ ਜਵਾਨਾਂ ਨੂੰ ਮਾਰਦਾ ਹੈ, ਸਾਡੇ ਬਾਰਡਰ ਨੂੰ, ਬਾਜਵਾ, ਜਨਰਲ ਬਾਜਵਾ ਸੀ ਉਹ, ਉਹਨੂੰ ਜੱਫੀਆਂ ਪਾ ਕੇ ਆਇਆ। ਇਹ ਤਾਂ ਇੱਕ ਕੁਝ I don't understand.
Punjab ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ ਪੰਜਾਬ ਸਰਕਾਰ ਨੇ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ।
ਕਿਹੜੇ 'ਚ?
ਢਾਏ ਜਾ ਰਹੇ ਨੇ ਲੋਕਾਂ ਨੂੰ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਜਿਹੜਾ ਪੰਜਾਬ
ਸਰਕਾਰ ਢਾਏ ਜਾ ਰਹੇ ਨੇ, ਜਿਵੇਂ ਬਿਕਰਮ ਮਜੀਠੀਆ ਨੂੰ ਅੰਦਰ ਕੀਤਾ, ਸਰਕਾਰ ਕਹਿੰਦੀ ਅਸੀਂ ਅੰਦਰ ਕਰਤਾ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਕਿਉਂ ਅੰਦਰ?
ਮੈਂ ਤੁਹਾਨੂੰ ਦੱਸਦਾ, I am against Majithia the arrest ਔਰ ਮੈਂ ਕਹਿ ਚੁੱਕਿਆ ਪਹਿਲਾਂ ਪ੍ਰੈਸ ਨੂੰ ਕਈ ਵਾਰ, ਜਦੋਂ ਮੈਂ ਹਰਪ੍ਰੀਤ ਸੰਧੂ ਨੂੰ ਬਣਾਇਆ ਸੀ ਆਪਣਾ ADGP on ਨਸ਼ਿਆਂ ਦੇ ਉੱਪਰ, ਡਰੱਗ ਕੰਟਰੋਲ ਤੇ, ਉਦੋਂ ਕੋਈ ਲੋਕ ਸਾਡੇ ਪਾਰਟੀ ਦੇ ਜਿਹੜੇ ਮਜੀਠਾ ਦੇ ਉਲਟ ਸੀ, ਉਹ ਜਾ ਕੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਕਿ ਸ਼ਾਇਦ ਕੈਪਟਨ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਜਾਣਦੇ ਨੇ, ਇਸ ਕਰਕੇ ਫੈਸਲਾ ਹਾਈ ਕੋਰਟ ਕਰੇ। ਹਾਈ ਕੋਰਟ ਨੇ ਹਰਪ੍ਰੀਤ ਸੰਧੂ ਨੂੰ, ਸਿੱਧੂ ਨੂੰ ਕਹਿਤਾ ਕਿ ਤੂੰ ਜਿਹੜੀ ਮਜੀਠੇ ਦੀ ਰਿਪੋਰਟ ਹੈ, ਉਹ ਸੀਲਡ ਕਵਰ ਸਾਨੂੰ ਦੇ, ਕਿਸੇ ਨੂੰ ਦੇਣੀ। ਉਹ ਹੁਣ ਹੋ ਗਏ 7-8 ਸਾਲ। ਤਾਂ ਇੱਕ ਵਾਰ ਸੀਲਡ ਕਵਰ ਚ ਇੱਕ ADG DGP rank ਦਾ ਅਫਸਰ ਨੇ ਸੀਲਡ ਕਵਰ ਹਾਈ ਕੋਰਟ ਨੂੰ ਦੇਤੀ, wait for the High Court ਤੇ ਕੱਢ ਕੇ ਦੇਖੇ, ਦੁਬਾਰਾ ਇਨਵੈਸਟੀਗੇਸ਼ਨ ਕਰਕੇ ਫੜ ਕੇ ਤੁਸੀਂ ਅੰਦਰ ਕਰ ਦੋ। ਇਹ ਕਿਆ ਸਿਸਟਮ ਹੈ? This is wrong system, this is not correct system.